ਆਪਣਾ ਮਾਨਯੋਗ ਇਲੈਕਸ਼ਨ ਕਮਿਸ਼ਨ ਤੇ ਡੀਜੀਪੀ ਪੰਜਾਬ, ਡੀਆਈਜੀ ਜਲੰਧਰ ਰੇਂਜ ਵੱਲੋਂ ਦਿਸ਼ਾ ਨਿਰਦੇਸ਼ਾਂ ਹੇਠ ਜਲੰਧਰ ਰੂਰਲ ਪੁਲਿਸ ਵੱਲੋਂ ਭੈੜੇ ਅਨਸਰਾਂ ਦੇ ਖਿਲਾਫ ਤੇ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ ਜੀ। ਉਹਦੇ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਜਦੋਂ ਅਸੀਂ ਇੱਕ ਬੰਦਾ ਜਿਹਦਾ ਨਾਮ ਕਰਨ ਯਾਦਵ ਹੈ, ਜਿਹੜਾ ਕਿ ਸ਼ੇਖੇ ਪਿੰਡ ਥਾਣਾ ਮਕਸੂਦਾ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ ਸਾਨੂੰ ਜਿਹੜੀਆਂ ਦੋ ਪਿਸਟਲਸ ਬਰਾਮਦ ਹੋਈਆਂ ਨੇ, ਇੱਕ ਦੇਸੀ ਕੱਟਾ ਹੈ ਤੇ ਇੱਕ 32 ਬੋਰ ਦਾ ਪਿਸਟਲ ਹੈ ਤੇ ਚਾਰ ਜ਼ਿੰਦਾ ਰਾਉਂਡ ਵੀ ਬਰਾਮਦ ਹੋਏ ਨੇ ਤੇ ਇੱਕ ਮੈਗਜ਼ੀਨ ਬਰਾਮਦ ਹੋਈ ਹੈ। ਤੇ ਜਦੋਂ ਅਸੀਂ ਇਹਦੇ ਨਾਲ ਡੂੰਘਾਈ ਦੇ ਵਿੱਚ ਪੁੱਛਗਿੱਛ ਕੀਤੀ ਤੇ ਜਿਹੜਾ ਬੰਦੇ ਦਾ ਹੈਗਾ ਹੈ, ਪਹਿਲਾਂ ਵੀ ਇਸ ਤੇ ਪਰਚੇ ਦਰਜ ਹੈਗੇ ਨੇ ਤੇ ਇਹਦੀ ਕਿਸੇ ਗੈਂਗ ਨਾਲ ਰਿਵੈਲਰੀ ਵੀ ਸੀਗੀ, ਤੇ ਅਸੀਂ ਇੱਕ ਪ੍ਰੀਵੈਂਟ ਕੀਤਾ ਹੈ ਕ੍ਰਾਈਮ ਹੋਣ ਤੋਂ ਤੇ ਸਾਨੂੰ ਉਮੀਦ ਹੈ ਕਿ ਅਸੀਂ ਇਹਦਾ ਰਿਮਾਂਡ ਵੀ ਲਿੱਤਾ ਹੈਗਾ ਕਿ ਅੱਗੇ ਹੋਰ ਵੀ ਖੁਲਾਸੇ ਹੋਣਗੇ ਤੇ ਹੋਰ ਵੀ ਰਿਕਵਰੀ ਐਕਸਪੈਕਟਡ ਹੈ।
ਕਿਹੜੇ ਗੈਂਗ ਨਾਲ?
ਇਹਦਾ ਜੀ ਸਿਟੀ ਦੇ ਵਿੱਚ ਹੈਗੇ ਆ ਬੰਦੇ, ਉਹ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ, ਵੀ ਕੈਨੋਟ ਡਿਸਕਲੋਜ਼। ਤੇ ਪਹਿਲਾਂ ਵੀ ਉਹਨਾਂ ਤੇ ਵੀ ਕਾਰਵਾਈਆਂ ਹੋਈਆਂ ਨੇ, ਉਹਨਾਂ ਤੇ ਵੀ ਐਫਆਈਆਰ ਲੌਜ ਹੋ ਕੇ ਰਿਕਵਰੀਜ਼ ਹੋਈਆਂ ਨੇ ਤੇ ਇਹਦੇ ਵੀ ਪਹਿਲੇ ਤਿੰਨ ਪਰਚੇ ਦਰਜ ਹੈਗੇ ਨੇ। ਤੇ ਉਸ ਨਹੀਂ, ਸਨੈਚਿੰਗ ਦੇ ਪਰਚੇ ਦਰਜ ਹੈ ਜੀ ਤੇ ਅਸਲੇ ਐਕਟ ਦੇ ਵੀ ਪਹਿਲਾਂ ਪਰਚੇ ਦਰਜ ਹੈ ਜੀ।
ਇਹਨੇ ਅਸਲੇ ਨਾਲ ਵਾਰਦਾਤ ਕਰਨੀ ਸੀ ਜਾਂ ਇਹਨੇ ਕਿਸੇ
ਜੀ, ਇਹਦੀ ਰਾਈਵਲਰੀ ਸੀਗੀ, ਵਾਰਦਾਤ ਕਰਨੀ ਸੀਗੀ ਇਹਨੇ ਜੀ। ਤੋਂ ਪਹਿਲਾਂ ਵੀ ਇਹਨਾਂ ਦੀ ਲੜਾਈਆਂ ਝਗੜੇ ਚੱਲਦੇ ਹੈਗੇ ਨੇ, ਉਹਨਾਂ ਦੇ ਵੀ ਆਪਸ 'ਚ ਇਹਨਾਂ ਦਾ ਕੋਈ ਟਸਲਬਾਜ਼ੀ ਚੱਲਦੀ ਸੀ, ਉਹਦੇ ਕਰਕੇ ਹੀ ਇਹ ਵੈਪਨ ਲੈ ਕੇ ਆਇਆ ਸੀਗਾ ਤੇ ਇਹਨੇ ਕਾਰਵਾਈ ਨੂੰ ਅੰਜਾਮ ਦੇਣਾ ਸੀ, ਉਹਦੇ ਕਰਕੇ ਅਸੀਂ
ਲੁੱਟ ਖੋਹਾਂ ਦੇ ਵਿੱਚ, ਵਾਰਦਾਤਾਂ ਦੇ ਵਿੱਚ ਇਨਵੋਲਵ ਹੈ?
ਜੀ, ਪਹਿਲਾਂ 379 ਬੀ ਦਾ ਇਹਦੇ ਥਾਣਾ ਡਿਵੀਜ਼ਨ ਨੰਬਰ 3 ਚ ਪਰਚਾ ਦਰਜ ਹੈ। ਇੱਕ ਅਸਲਾ ਐਕਟ ਦੇ ਵਿੱਚ ਵੀ ਪਹਿਲਾਂ ਅਸਲਾ ਬਰਾਮਦ ਹੋਇਆ ਹੋਇਆ ਡਿਵੀਜ਼ਨ ਨੰਬਰ 8 ਸਿਟੀ 'ਚ।
ਸਰ,
ਇਹ ਲੈ ਕੇ ਜੀ ਯੂਪੀ ਦੇ ਵਿੱਚੋਂ ਆਏ ਸੀ, ਬਰੇਲੀ ਜਗ੍ਹਾ ਦੇ ਵਿੱਚੋਂ ਜੀ।
ਉਸ ਤੋਂ ਬਾਅਦ ਦੁਬਾਰਾ
ਹਾਂਜੀ, ਇਹ ਹਾਂਜੀ, ਬਿਲਕੁਲ। ਇਹਨੂੰ ਅਰਾਊਂਡ 12 ਤੋਂ 13 ਮਹੀਨੇ ਹੋ ਗਏ ਜੀ ਵਾਪਸ ਆਏ ਨੂੰ ਤੇ ਇਹ ਡਿਊਰਿੰਗ ਦਿਸ ਪੀਰੀਅਡ ਹੀ ਇਹ ਯੂਪੀ ਦੇ ਵਿੱਚ ਗਿਆ ਤੇ ਉੱਥੋਂ ਇਹ ਜਿਹੜਾ ਹੈਗਾ ਦੋ ਵੈਪਨ ਲੈ ਕੇ ਆਇਆ। ਪਹਿਲਾਂ ਇਹ ਸਾਡੇ ਕੋਲ ਇੱਕ ਵੈਪਨ ਰਿਕਵਰ ਹੋਇਆ ਸੀ, ਫਿਰ ਇਹਨੇ ਇਹਦੀ ਨਿਸ਼ਾਨਦੇਹੀ ਤੇ ਇੱਕ ਦੂਜਾ ਵੈਪਨ ਅਸੀਂ ਰਿਕਵਰ ਕੀਤਾ ਜੀ।
ਇਹਦੇ ਨਾਲ ਹੋਰ ਵੀ ਬੰਦੇ ਆ ਜਾਂ ਇਕੱਲਾ ਹੀ ਵਾਰਦਾਤ ਕਰਦਾ?
ਨਹੀਂ, ਇਹਦੇ ਨਾਲ ਜਿਹੜਾ ਦੂਜਾ, ਮਤਲਬ ਫਿਲਹਾਲ ਤਾਂ ਇਹ ਅਸੀਂ ਇੱਕੋ ਹੀ ਦੀ ਅਰੈਸਟ ਪਾਈ ਹੈ, ਬਟ ਇਹਦੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜੋ ਵੀ ਆਊਗਾ ਸਾਹਮਣੇ ਤੁਹਾਨੂੰ ਦੱਸਿਆ ਜਾਊਗਾ।
ਕਿੰਨੇ ਦਾ ਰਿਮਾਂਡ ਤੱਕ?
2 ਦਿਨ ਦਾ ਰਿਮਾਂਡ ਲਿੱਤਾ ਗਿਆ।